ਸਤਿ ਸ਼੍ਰੀ ਅਕਾਲ ਜੀ। कैसे ਹੋ ਮੇਰੀ YouTube family? ਇੱਥੇ ਬਣਾਉਂਦੇ ਆ ਜੋ ਕਰੇਲੇ। ਇਹਨਾਂ ਕਰੇਲਿਆਂ ਨੂੰ ਕੀ ਕਿਹਾ ਜਾਂਦਾ ਪਤਾ ਹੈ ਸਾਰਿਆਂ ਨੂੰ? ਇਹਨੂੰ ਕਰੇਲਿਆਂ ਨੂੰ ਕਿਹਾ ਜਾਂਦਾ ਬਾੜ ਕਰੇਲੇ, ਪਹਾੜੀ ਕਰੇਲੇ। ਛੋਟੇ ਵਾਲੇ ਹੁੰਦੇ ਨੇ, ਕੜਵੇ ਤਾਂ ਹੁੰਦੇ ਨੇ, ਬਟ ਇਹਨਾਂ ਨੂੰ ਬਣਾਉਣ ਦਾ ਤਰੀਕਾ ਹੁੰਦਾ ਤਾਂ ਕੜਵਾਹਟ ਨਹੀਂ ਆਉਂਦੀ ਇਹਦੇ ਵਿੱਚ। ਤੇ ਮੈਂ ਤਾਂ ਇਹਨਾਂ ਨੂੰ ਉੱਪਰੋਂ ਕੁਛ ਵੀ ਨਹੀਂ ਛਿੱਲਿਆ, ਹਲਕਾ ਹਲਕਾ ਜਿਹਾ ਕੁਛ ਉਹ ਕਰਤਾ ਬਸ। ਜੇ ਡੰਡੀਆਂ ਹੀ ਕੱਟੀਆਂ ਨੇ ਇਹਨਾਂ ਦੀਆਂ, ਦੋਨੋਂ ਸਾਈਡਾਂ ਤੋਂ ਕੱਟ ਦੇਣੀਆਂ ਨੇ ਤੇ ਫਿਰ ਇਹਨਾਂ ਨੂੰ ਵਿੱਚੋਂ ਕੱਟ ਦੇਣਾ। ਜੇ ਇਹਨਾਂ ਨੂੰ ਉੱਤੋਂ ਛਿੱਲਣ ਲੱਗਾਂਗੇ, ਬਹੁਤ ਟਾਈਮ ਲੱਗ ਜਾਂਦਾ। ਕੋਈ ਕੋਈ ਮੈਂ ਵਿੱਚੋਂ ਕਰਿਆ, ਬਿਲਕੁਲ ਨਰਮ ਸੀਗੇ। ਜੋ ਬੀਜ ਪੱਕਾ ਹੁੰਦਾ, ਉਹਨਾਂ ਨੂੰ ਵੀ ਕੱਢ ਦੇਣਾ ਤੇ ਇਹਨਾਂ ਨੂੰ ਵੀ ਕੱਢ ਦੇਣਾ। ਇਸ ਤਰ੍ਹਾਂ ਛੋਟੇ ਕਰੇਲੇ ਨੇ ਤਾਂ ਇਹਨਾਂ ਨੂੰ ਦੋ ਹੀ ਕੱਟ ਲਗਾਏ ਨੇ। ਉਹ ਆਪਣੀ ਮਰਜ਼ੀ ਹੈ, ਤੁਸੀਂ ਕਿੱਦਾਂ ਲਗਾ ਸਕਦੇ ਹੋ। ਦੋ ਤਿੰਨ ਹੀ ਕੱਟ ਲੱਗੇ ਨੇ, ਬਸ ਇਦਾਂ ਹੀ ਬਣਾਏ ਨੇ। ਬਹੁਤ ਟੇਸਟੀ ਬਣੇ ਸੀ ਔਰ ਕੜਵੇ ਵੀ ਨਹੀਂ ਸੀ ਬਣੇ ਔਰ ਇੱਕੋ ਵਾਰੀ 'ਚ ਹੀ ਸਾਰਿਆਂ ਨੇ ਖਾ ਲਏ, ਖਤਮ ਕਰਤੇ। ਕੜਵੇ ਨਾ ਬਣਨ, ਇਹਦੇ ਵਾਸਤੇ ਵੀ ਇੱਕ ਟ੍ਰਿਕ ਹੈ। ਪੂਰੀ ਵੀਡੀਓ ਦੇਖਿਓ, ਅੱਗੇ ਮੈਂ ਫਿਰ ਦੱਸਾਂਗੀ ਤੁਹਾਨੂੰ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਕੇ, ਮਤਲਬ ਬੀਜ ਕੱਢ ਕੇ ਇਹਨਾਂ ਨੂੰ ਵਾਸ਼ ਕਰ ਲਿਆ। ਚੰਗੀ ਤਰ੍ਹਾਂ ਵਾਸ਼ ਕਰਨਾ ਹੈ ਔਰ ਖੁੱਲੇ ਜਿਹੇ ਪਾਣੀ ਦੇ ਵਿੱਚ, ਤਾਂ ਕਿ ਇਹਨਾਂ ਦੇ ਵਿੱਚ ਕੋਈ ਮਿੱਟੀ ਨਾ ਰਵੇ, ਕਿਉਂਕਿ ਇਹਨੂੰ ਬਾੜ ਕਰੇਲੇ ਕਿਹਾ ਜਾਂਦਾ। ਇਹ ਵੇਲਾਂ ਦੇ ਵਿੱਚ ਇੱਦਾਂ ਮਿੱਟੀ 'ਚ ਹੀ ਹੁੰਦੇ ਨੇ, ਇੱਦਾਂ ਥੱਲੇ ਹੀ ਪਏ ਹੁੰਦੇ ਨੇ। ਫਿਰ ਇਸ ਕਰਕੇ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਤਾਂ ਕਿ ਇਹਨਾਂ 'ਚ ਕੋਈ ਮਿੱਟੀ ਨਾ ਆਵੇ। ਤੇ ਇੱਥੇ ਮੈਂ ਆਪਣਾ ਫਰਾਈ ਪੈਨ ਰੱਖ ਲਿਆ ਤੇ ਇਹਨਾਂ ਨੂੰ ਬਸ ਪਹਿਲਾਂ ਨਮਕ ਲਗਾ ਕੇ ਰੱਖਤਾ ਸੀਗਾ 1 ਘੰਟੇ ਵਾਸਤੇ। ਉਹ ਕਲਿੱਪ ਉਹ ਵੀ 1 ਘੰਟੇ ਵਾਸਤੇ ਨਮਕ ਲਗਾਇਆ। ਫਿਰ ਇਹਨਾਂ ਨੂੰ ਫਰਾਈ ਕਰਨ ਵਾਸਤੇ ਬਸ ਇਹਦੇ 'ਚ ਕੜਾਈ 'ਚ ਪਾ ਲਿਆ ਆਪਾਂ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰਕੇ ਕੱਢ ਲੈਣਾ ਪਲੇਟ ਦੇ ਵਿੱਚ। ਨਾਲ ਦੀ ਨਾਲ ਇਹ ਕੰਮ ਹੋਈ ਜਾਏਗਾ, ਨਾਲ ਦੀ ਨਾਲ ਅੱਗੇ ਆਪਾਂ ਘਰ ਦੇ ਕੰਮ ਵੀ ਕਰੀ ਜਾਣੇ ਨੇ, ਕਿਉਂਕਿ ਮੈਂ ਇੱਕ ਕੰਮ ਨਹੀਂ ਕਰਦੀ। ਤੇ ਜਿੱਦਾਂ ਹੁਣ ਇਹ ਕਰੇਲਿਆਂ ਨੂੰ ਟਾਈਮ ਲੱਗਦਾ ਫਰਾਈ ਹੋਣ 'ਚ, ਹੈ ਨਾ? ਤੇ ਜਦੋਂ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਪਾ ਦਿੰਦੇ ਹਾਂ ਤਾਂ ਹੌਲੀ ਹੌਲੀ ਫਿਰ ਨਾਲ ਦੀ ਨਾਲ ਖੜ੍ਹੇ ਨਹੀਂ ਰਹਿਣਾ ਉੱਥੇ ਵੀ ਆਪਾਂ ਕੜਛੀ ਘੁਮਾਈ ਜਾਣੀ ਹੈ। ਖੜ੍ਹੇ ਨਹੀਂ ਰਹਿਣਾ, ਬਸ ਉੱਥੇ ਸਿਰਫ ਹੋਰ ਕੰਮ ਆਲੇ ਦੁਆਲੇ ਕਰਦੇ ਰਹਿਣਾ ਹੈ। ਤੇ ਇੱਥੇ ਮੈਂ ਕਰੇਲੇ ਦੇਖੋ ਪਾਤੇ, ਤੁਹਾਨੂੰ ਦਿਖਾ ਰਹੀ ਸੀ। ਪਿਆਜ਼, ਟਮਾਟਰ ਨਾਲ ਦੀ ਨਾਲ ਕੱਟ ਕੇ ਰੱਖ ਲਏ, ਜਿੰਨੇ ਨੂੰ ਪਹਿਲਾ ਬੈਚ ਉਹ ਹੋਇਆ। ਫਿਰ ਇੱਧਰ ਦੇਖੋ, ਜਿਹੜੀ ਜਿਹੜੇ ਨਾ ਮੇਰੇ ਕੋਲ ਡੱਬੀ ਖਾਲੀ ਹੋ ਜਾਂਦੀ ਹੈ ਮਸਾਲੇ ਵਾਲੀ, ਜਿੱਦਾਂ ਧਨੀਆ ਪਾਊਡਰ ਖਤਮ ਹੋ ਗਿਆ, ਮੈਂ ਉਹਨੂੰ ਨਾਲ ਦੀ ਨਾਲ ਹੀ ਸਾਫ਼ ਕਰ ਲੈਂਦੀ ਹਾਂ। ਸਾਫ਼ ਕਰਕੇ ਉਹਨੂੰ ਸੁਕਾ ਕੇ ਰੱਖ ਦੇਣਾ। ਸ਼ਾਮ ਤੱਕ ਅਗਰ ਧਨੀਆ ਪਾਊਡਰ ਆ ਗਿਆ ਤਾਂ ਉਹ ਇਹਦੇ ਵਿੱਚ ਪਾ ਦੇਣਾ ਵਾ। ਦੇਖੋ, ਡੱਬੀਆਂ ਨੂੰ ਸਾਰੀਆਂ ਨੂੰ ਇਦਾਂ ਹੀ ਮੈਂ ਕਰਦੀ ਹਾਂ, ਜਿਹੜਾ ਡੱਬਾ ਮਸਾਲਾ ਖਤਮ, ਉਹਨੂੰ ਨਾਲ ਦੀ ਨਾਲ ਸਾਫ਼ ਕਰ ਦੇਣਾ। ਇੱਥੇ ਮੇਰੇ ਸਿੰਕ ਭਰੀ ਪਈ ਸੀ ਭਾਂਡਿਆਂ ਨਾਲ, ਤੇ ਮੈਂ ਨਾਲ ਦੀ ਨਾਲ ਭਾਂਡੇ ਵੀ ਸਾਫ਼ ਕਰੇ, ਉੱਧਰੋਂ ਧਿਆਨ ਉੱਧਰ ਵੀ ਹੈ ਆਪਣਾ, ਕੜਾਹੀ ਉਹਦੇ ਵਿੱਚ ਗੈਸ 'ਤੇ ਉਹ ਰੱਖਿਆ ਹੋਇਆ ਤੇ ਨਾਲ ਦੀ ਨਾਲ ਭਾਂਡੇ ਚੱਕੀ ਜਾਂਦੀ ਹਾਂ। ਮੈਂ ਕਿਹਾ ਚਲੋ ਸਾਰੇ ਸਿੰਕ ਵੀ ਸਾਫ਼ ਕਰਦਾ। ਮਤਲਬ ਦੋਸਤੋ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਕੰਮ 'ਤੇ ਨਾ ਖੜ੍ਹੇ ਰਹੋ। ਕਿਚਨ ਦੇ ਵਿੱਚ ਕਰਦੇ ਆ ਕੰਮ ਤਾਂ ਨਾਲ ਨਾਲ ਨਾ ਦੂਸਰੇ ਕੰਮ ਵੀ ਜਾਰੀ ਰੱਖੋ। ਕਦੀ ਭਾਂਡੇ ਚੱਕ ਤੇ, ਕਦੀ ਡਸਟਿੰਗ ਕਰਤੀ, ਸਫਾਈਆਂ ਕਰਤੀਆਂ, ਹੈ ਨਾ। ਤੇ ਉੱਧਰੋਂ ਨਾਲ ਦੀ ਨਾਲ ਮੈਂ ਇਹਨੂੰ ਹਿਲਾਈ ਵੀ ਜਾਂਦੀ ਹਾਂ ਹੈਂਡ ਵਾਸ਼ ਕਰਕੇ। ਫਿਰ ਉੱਥੋਂ ਸਿੰਕ ਵੀ ਸਾਰੀ ਸਾਫ਼ ਕੀਤੀ ਭਾਂਡੇ ਮਾਂਜ ਕੇ। ਇਹਨਾਂ ਨੂੰ ਲੱਗਦਾ ਟਾਈਮ ਕਰੇਲਿਆਂ ਨੂੰ। ਤੇ ਸਾਰੀ ਦੇਖੋ ਵਾਸ਼ ਕਰਤੀ, ਸਿੰਕ ਬਹੁਤ ਵਧੀਆ ਸਾਫ਼ ਹੋ ਗਈ ਔਰ ਭਾਂਡੇ ਬਹੁਤ ਜ਼ਿਆਦਾ ਹੋ ਗਏ ਸੀਗੇ। ਤੇ ਮੈਂ ਕਿਹਾ ਜਿੰਨੇ ਨੂੰ ਕਰੇਲੇ ਬਣ ਰਹੇ ਨੇ, ਇੰਨੇ ਨੂੰ ਮੈਂ ਫਟਾਫਟ ਭਾਂਡੇ ਚੱਕ ਦੇਵਾਂ। ਫਿਰ ਜਦੋਂ ਇਹ ਸਾਰੇ ਭਾਂਡਿਆਂ ਦਾ ਪਾਣੀ ਸੁੱਕ ਜਾਏਗਾ, ਨੁੱਚੜ ਜਾਏਗਾ, ਫਿਰ ਮੈਂ ਇਹਨਾਂ ਨੂੰ ਰੈਕ 'ਚ ਲਗਾ ਦਾਂਗੀ। ਮੇਰੇ ਨਾ ਕਿਚਨ ਦਾ ਕੰਮ ਹੋ ਰਿਹਾ ਔਰ ਮੈਂ ਬਾਕਸ ਵਗੈਰਾ ਲਗਵਾ ਰਹੀ ਹਾਂ, ਕਿਚਨ ਮਾਡਲ ਕਿਚਨ ਬਣਾ ਰਹੀ ਹਾਂ। ਤੇ ਇਸ ਕਰਕੇ ਮੈਂ ਜਦੋਂ ਬਣ ਜੇਗੀ ਨਾ, ਉਦੋਂ ਹੀ ਦਿਖਾਵਾਂਗੀ। ਹਾਲੇ ਫਿਲਹਾਲ ਕੰਮ ਚੱਲ ਰਿਹਾ। ਤੇ ਨਾਲ ਦੀ ਨਾਲ ਹੀ ਫਿਰ ਮੈਂ ਕਿਹਾ ਮਿੱਟੀ ਜਿਹੜੀ ਹੁੰਦੀ ਮਾੜੀ ਮੋਟੀ, ਉਹ ਸਾਫ਼ ਹੋ ਜਾਂਦੀ ਹੈ। ਟੂਟੀ ਵਗੈਰਾ ਵੀ ਸਾਫ਼ ਕਰਤੀ, ਇੱਧਰ ਕਰੇਲੇ ਵੀ ਭੁੰਨ ਹੋ ਗਏ ਬਿਲਕੁਲ। ਜਦੋਂ ਬਿਲਕੁਲ ਬਰਾਊਨ ਹੋ ਜਾਂਦੇ ਨੇ, ਹੈ ਨਾ, ਫਿਰ ਇਹਨਾਂ ਨੂੰ ਕੱਢ ਲੈਣਾ ਵਾ। ਤੇ ਇੱਥੇ ਜੀਰਾ ਪਾਤਾ, ਥੋੜ੍ਹੀ ਜਿਹੀ ਅਜਵਾਇਣ ਪਾਤੀ ਔਰ ਥੋੜ੍ਹੇ ਜਿਹੇ ਮੇਥੇ ਪਾਏ ਨੇ। ਜ਼ਿਆਦਾ ਨਹੀਂ ਪਾਣੇ, ਕੜਵੇ ਤਾਂ ਇਹ ਪਹਿਲਾਂ ਹੀ ਹੁੰਦੇ ਨੇ ਤੇ ਇਹ ਸਿਰਫ ਇੱਕ ਬਾਇਬਾਦੀ ਤੋਂ ਹੁੰਦਾ ਏ। ਔਰ ਤੜਕਾ ਭੁੰਨਣਾ, ਜਿੰਨੇ ਨੂੰ ਪਿਆਜ਼ ਭੁੰਨ ਹੋਣੇ ਨੇ, ਇੰਨੇ ਨੂੰ ਆਪਾਂ ਕੋਈ ਹੋਰ ਕੰਮ ਕਰ ਲੈਣਾ। ਨਾਲ ਦੀ ਨਾਲ ਮੈਂ ਆਟਾ ਉਟਾ ਵੀ ਲਗਾ ਕੇ ਰੱਖ ਲੈਂਦੀ ਹਾਂ। ਇਹ ਨਹੀਂ ਹੈ ਵੀ ਮੈਂ ਉੱਥੇ ਇੱਕ ਜਗ੍ਹਾ ਹੀ ਖੜ੍ਹੀ ਕੜਛੀ ਘੁਮਾਈ ਜਾਣੀ ਹੈ, ਨਹੀਂ। ਇਹਨੂੰ ਹੁਣ ਪਿਆਜ਼ ਨੂੰ ਟਾਈਮ ਲੱਗ ਜਾਣਾ, ਇਸ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਪਾ ਕੇ ਤੇ ਸਾਰੇ ਆਪਣੇ ਮਸਾਲੇ ਬਾਅਦ ਵਿੱਚ ਪਾਣੇ ਨੇ। ਪਹਿਲਾਂ ਇਹ ਵੀ ਗੋਲਡਨ ਬਰਾਊਨ ਜਿਹੇ ਹੋ ਜਾਣਗੇ, ਹਲਕੇ ਜਿਹੇ, ਵਧੀਆ ਇਹਨਾਂ ਨੂੰ ਵੀ ਭੁੰਨ ਲੈਣਾ ਵਾ। ਤੇ ਨਾਲ ਦੀ ਨਾਲ ਮੈਂ ਆਟਾ ਵੀ ਗੁੰਨ ਲਿਆ, ਗੈਸ ਘੱਟ ਕੀਤਾ ਹੋਇਆ ਸੀਗਾ। ਆਟਾ ਲਗਾ ਕੇ ਰੱਖਤਾ, ਮੈਂ ਬਾਊਲ 'ਚ ਕੱਢ ਲਿਆ ਇੱਕ ਡੋਂਗੇ 'ਚ ਤੇ ਇਹਨੂੰ ਢੱਕ ਕੇ ਰੱਖ ਦੇਣਾ। ਇੱਧਰੋਂ ਦੇਖੋ ਪਿਆਜ਼ ਵੀ ਹੋ ਗਏ ਆਪਣੇ, ਹੈ ਨਾ। ਇੱਦਾਂ ਤੁਸੀਂ ਵੀ ਸਾਰੇ ਨਾ ਕੰਮ ਸੌਖਾ ਹੋ ਜਾਂਦਾ, ਮਲਟੀ ਕੰਮ ਕਰਿਆ ਕਰੋ। ਖਲਾਰਾ ਤਾਂ ਬਹੁਤ ਪੈ ਜਾਂਦਾ, ਨਾਲ ਦੀ ਨਾਲ ਉਹਨੂੰ ਸਮੇਟਦੇ ਵੀ ਚੱਕੀ ਜਾਓ ਨਾਲ ਦੀ ਨਾਲ ਹੀ, ਹੈ ਨਾ। ਤੇ ਕਰੇਲਿਆਂ ਦਾ ਮੈਂ ਇਹ ਕਹਿੰਦੀ ਹਾਂ ਕਿ ਨਾਲ ਦੀ ਨਾਲ ਚਲੋ ਆਪਣੀ ਵਧੀਆ ਸਬਜ਼ੀ ਵੀ ਬਣ ਰਹੀ ਹੈ, ਭਾਂਡੇ ਵੀ ਚੱਕੇ ਗਏ, ਆਟਾ ਵੀ ਗੁੰਨਿਆ ਗਿਆ। ਨਾਲ ਦੀ ਨਾਲ ਜਿਹੜਾ ਡੱਬਾ ਆਪਾਂ ਯੂਜ਼ ਕਰਦੇ ਹਾਂ, ਹੈ ਨਾ, ਕੋਈ ਵੀ ਬਰਤਨ, ਉਹਨੂੰ ਨਾਲ ਦੀ ਨਾਲ ਸਾਫ਼ ਕਰਕੇ ਰੱਖੋ ਤਾਂ ਕੰਮ ਜ਼ਿਆਦਾ ਨਹੀਂ ਵੱਧਦਾ। ਤੇ ਇੱਥੇ ਫਿਰ ਮੈਂ ਨਮਕ, ਹਲਦੀ, ਧਨੀਆ ਪਾਊਡਰ ਤੇ ਆਪਣਾ ਗਰਮ ਮਸਾਲਾ ਤੇ ਭੁੰਨਿਆ ਹੋਇਆ ਜੀਰਾ, ਇਹ ਲਾਲ ਮਿਰਚ, ਦੇਗੀ ਲਾਲ ਮਿਰਚ, ਕਸੂਰੀ ਮੇਥੀ, ਇਹ ਸਾਰੇ ਮਸਾਲੇ ਪਾ ਕੇ ਇਹਨੂੰ ਐਨ ਫਰਾਈ ਕਰ ਲੈਣਾ ਇੱਕ ਵਾਰੀ, ਬਿਲਕੁਲ ਮਸਾਲੇ ਭੁੰਨ ਹੋ ਜਾਣ। ਤੇ ਇਸ ਕਰਕੇ ਬਸ ਇਹਨਾਂ ਨੂੰ ਭੁੰਨੀ ਜਾਣਾ ਵਾ। ਗੈਸ ਘੱਟ ਕਰਨਾ, ਮੀਡੀਅਮ ਟੂ ਲੋ, ਤੇ ਤਾਂ ਕਿ ਮਸਾਲੇ ਆਪਣੇ ਜਲਣ ਨਾ। ਇਹਨੂੰ ਹੌਲੀ ਹੌਲੀ ਆਪਣਾ ਭੁੰਨੀ ਜਾਣਾ ਵਾ।
ਕਲਰ ਕਿੰਨਾ ਪਿਆਰਾ ਆਇਆ ਨਾ ਮਸਾਲੇ ਦਾ। ਤੇ ਕੜਵੇ ਬਿਲਕੁਲ ਨਹੀਂ ਬਣਦੇ। ਇੱਥੇ ਮੈਂ ਪਾਈ ਥੋੜ੍ਹੀ ਜਿਹੀ ਮਲਾਈ ਤੇ ਔਰ ਆਮਚੂਰ ਪਾਊਡਰ ਪਾਇਆ। ਆਮਚੂਰ ਪਾਊਡਰ ਪਾਉਣ ਨਾਲ ਕੜਵਾਹਟ ਬਹੁਤ ਘੱਟ ਜਾਂਦੀ ਹੈ। ਔਰ ਨਮਕ ਵੀ ਲਾ ਕੇ ਰੱਖਿਆ ਸੀ ਨਾ, ਜਿੰਨਾ ਵੀ ਪਾਣੀ ਸੀਗਾ ਉਹ ਸਾਰਾ ਵਾਸ਼ ਹੋ ਗਿਆ ਇਹਦਾ, ਕਰੇਲਿਆਂ ਦਾ ਕੜਵਾਹਟ ਨਿਕਲ ਜਾਂਦੀ ਹੈ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਦੁੱਧ ਪਾਤਾ ਸੀਗਾ ਤੇ ਮਸਾਲੇ ਐਨ ਦੁੱਧ ਦੇ ਨਾਲ ਕਰੀਮੀ ਕਰੀਮੀ ਜਿਹਾ ਟੇਸਟ ਆਉਂਦਾ ਨਾ, ਫਿਰ ਵੀ ਕਰੇਲੇ ਕੜਵੇ ਨਹੀਂ ਬਣਦੇ। ਤੁਸੀਂ ਕਦੇ ਵੀ ਬਣਾ ਕੇ ਦੇਖਿਓ, ਇੰਨੇ ਟੇਸਟੀ ਬਣੇ ਸੀ ਨਾ, ਮਲਾਈ ਵਾਂਗ ਜਿੱਦਾਂ ਹੁੰਦੇ ਨੇ ਨਾ, ਬਹੁਤ ਕਰੀਮੀ ਕਰੀਮੀ ਜਿਹਾ ਟੇਸਟ ਆਉਂਦਾ ਸੀਗਾ। ਤੇ ਮਲਾਈ ਵੀ ਪਾਤੀ, ਦੁੱਧ ਵੀ ਪਾਤਾ ਤੇ ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵਧੀਆ ਬਣ ਜਾਂਦਾ। ਹੁਣ ਪਾ ਦੇਣੇ ਨੇ ਆਪਾਂ ਨੇ ਕਰੇਲੇ। ਇੱਥੇ ਢੱਕਤਾ। ਇੱਥੇ ਆਪ ਨਮਕ ਯੂਜ਼ ਕੀਤਾ ਸੀਗਾ, ਇਹ ਨਮਕਦਾਨੀ ਹੈ ਨਾ, ਇਹਨੂੰ ਵੀ ਸਾਫ਼ ਕਰਤਾ। ਹੱਥ ਲੱਗ ਜਾਂਦੇ ਨੇ ਤਾਂ ਗੰਦੀ ਗੰਦੀ ਜਿਹੀ ਹੋ ਜਾਂਦੀ, ਵਾਈਟ ਕਲਰ ਤੇ ਗੰਦੇ ਗੰਦੇ ਜਿਹੇ ਹੋ ਜਾਂਦੇ ਨੇ ਭਾਂਡੇ। ਤੇ ਰੋਜ਼ ਸਾਫ਼ ਕਰੀਦੇ, ਫਿਰ ਵੀ ਉਹ ਹੋ ਜਾਂਦੇ ਆ, ਹੱਥ ਲੱਗ ਜਾਂਦੇ ਨੇ, ਹੈ ਨਾ। ਤੇ ਦੇਖੋ, ਬਸ ਇਹਨੂੰ ਸਾਫ਼ ਕਰਕੇ ਜਿੱਥੋਂ ਚੀਜ਼ ਆਪਣੀ ਚੱਕਦੇ ਆ, ਉੱਥੇ ਹੀ ਰੱਖ ਦਿੰਦੇ ਆ। ਕਿਚਨ ਦੇ ਕੰਮ ਤਾਂ ਵੈਸੇ ਮੁੱਕਦੇ ਨਹੀਂ ਹੈਗੇ। ਤੇ ਇਹ ਮਸਾਲਾ ਭੁੰਨਿਆ ਗਿਆ, ਇਹਨੂੰ ਢੱਕ ਕੇ ਰੱਖਿਆ ਸੀਗਾ। ਤੇ ਹੁਣ ਇਹਦੇ ਵਿੱਚ ਆਪਾਂ ਨੇ ਜਿਹੜੇ ਕਰੇਲੇ ਭੁੰਨ ਕੇ ਰੱਖੇ ਸੀ, ਉਹ ਪਾ ਦੇਣੇ ਨੇ। ਫਰਾਈ ਕਰਕੇ ਰੱਖੇ ਸੀਗੇ, ਕਰੇਲੇ ਪਾ ਦੇਣੇ ਨੇ ਇਹਦੇ ਵਿੱਚ। ਦੇਖੋ, ਬਹੁਤ ਟੇਸਟੀ ਬਣਦੇ ਨੇ ਬਾੜ ਕਰੇਲੇ। ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਨਾ ਵੀ ਇਹ ਕਰੇਲੇ ਹੁੰਦੇ। ਭਰ ਕੇ ਵੀ ਬਣਾਉਂਦੇ ਨੇ ਕਈ, ਭਰਮੇ ਕਰੇਲੇ ਵੱਡੇ ਹੁੰਦੇ ਨੇ ਉਹ ਜਿਹੜੇ, ਪਰ ਇਹ ਬਹੁਤ ਛੋਟੇ ਕਰੇਲੇ ਹੁੰਦੇ ਨੇ। ਇਹਨੂੰ ਪਹਾੜੀ ਕਰੇਲੇ ਤੇ ਬਾੜ ਕਰੇਲੇ ਕਿਹਾ ਜਾਂਦਾ ਪੰਜਾਬੀ ਦੇ ਵਿੱਚ ਤੇ ਬਹੁਤ ਸਵਾਦ ਬਣਦੇ ਨੇ। ਤੁਸੀਂ ਕਿਤੇ ਬਣਾ ਕੇ ਦੇਖਿਓ ਕਦੀ ਵੀ। ਤੇ ਇਹ ਸਾਰੇ ਮਸਾਲੇ ਦੇ ਵਿੱਚ ਕੋਟ ਹੋ ਜਾਣਗੇ ਤੇ ਇਹਨੂੰ ਢੱਕ ਦੇਣਾ, ਉੱਤੋਂ ਢੱਕਣ ਰੱਖ ਦੇਣਾ, ਤਾਂ ਕਿ ਜਿੰਨਾ ਵੀ ਮਸਾਲਾ ਸਾਰਾ ਕਰੇਲਿਆਂ ਦੇ ਵਿੱਚ ਮਿਕਸ ਹੋ ਜਾਏ, ਹੈ ਨਾ। ਇਹਨਾਂ ਨੂੰ ਇੱਦਾਂ ਹੀ ਢੱਕ ਦੇਣਾ ਬਸ ਥੋੜ੍ਹੀ ਦੇਰ ਲਈ, ਤਾਂ ਕਿ ਮਸਾਲੇ ਅੱਛੇ ਤਰੀਕੇ ਨਾਲ ਵਧੀਆ ਬਣ ਜਾਵੇ। ਘੱਟ ਕਰਤਾ ਗੈਸ ਥੋੜ੍ਹਾ ਜਿਹਾ। ਇੱਧਰ ਜਿਹੜਾ ਮੇਰਾ ਰੈਕ ਸੀਗਾ ਡੱਬਿਆਂ ਵਾਲਾ, ਇਹਦੇ 'ਤੇ ਵੀ ਡਸਟ ਪੈ ਜਾਂਦੀ ਹੈ, ਕਿਉਂਕਿ ਓਪਨਲੀ ਥੋੜ੍ਹੀ ਬਹੁਤੀ ਡਸਟ ਰੋਜ਼ ਹੀ ਹੁੰਦੀ ਹੈ। ਤੇ ਮੈਂ ਇਹਨੂੰ ਹਫ਼ਤੇ 'ਚ ਨਾ ਇੱਕ ਵਾਰੀ ਸਾਰੇ ਡੱਬੀਆਂ ਮਾਂਜ ਦਿੰਦੀ ਹਾਂ ਤੇ ਕੱਪੜਾ ਮੈਂ ਡੇਲੀ ਮਾਰ ਦਿੰਦੀ ਹਾਂ ਇਹਦੇ 'ਤੇ। ਗਿੱਲਾ ਜਿਹਾ ਕੱਪੜਾ ਕਰਕੇ ਨਾ ਸਾਰੇ ਮਤਲਬ ਸਾਫ਼ ਕਰ ਲਏ, ਸਾਰੀਆਂ ਡੱਬੀਆਂ ਵੀ ਸਾਫ਼ ਕਰ ਲਈਦੀਆਂ, ਬਹੁਤ ਮਿੱਟੀ ਪੈਂਦੀ ਹੈ। ਤੇ ਕੁਛ ਕਿਚਨ ਦਾ ਕੰਮ ਹੋ ਰਿਹਾ, ਇਸ ਕਰਕੇ ਥੋੜ੍ਹੀ ਜਿਹਾ ਮਿੱਟੀ ਵਗੈਰਾ ਜ਼ਿਆਦਾ ਹੋ ਰਹੀ ਹੈ। ਤੇ ਜਦੋਂ ਕਿਚਨ ਪੂਰਾ ਬਣ ਜਾਏਗਾ, ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਹੁਣ ਵਿੱਚ ਵਿਚਾਲੇ ਕੁਛ ਨਹੀਂ ਦਿਖਾਉਂਗੀ। ਤਾਂ ਇੱਥੇ ਡੱਬੀਆਂ ਸਾਰੀਆਂ ਸਾਫ਼ ਕਰਕੇ ਇਹ ਨਾ ਖੜੇ ਮਸਾਲੇ ਜਿੱਦਾਂ ਲੌਂਗ, ਇਲਾਇਚੀ, ਕਾਲੀ ਮਿਰਚ, ਦਾਲਚੀਨੀ, ਹੈ ਨਾ, ਮੇਥੇ। ਦੇਖੋ, ਦਾਲਚੀਨੀ ਵਾਲੀ ਡੱਬੀ ਕਿੰਨੇ ਛਿੱਟੇ ਹੱਥਾਂ ਨਾਲ ਨਾ ਬਸ ਇੱਦਾਂ ਹੀ ਜਦੋਂ ਚੱਕਦੇ ਆ, ਮਸਾਲਾ ਬਣਾਉਂਦੇ ਆ ਤੇ ਇੱਦਾਂ ਹੀ ਹੁੰਦਾ। ਇਹਦੇ 'ਚ ਖੜੇ ਮਸਾਲੇ ਰੱਖੇ ਹੋਏ ਨੇ ਸਾਰੇ ਮੈਂ। ਤੇ ਥੋੜ੍ਹੇ ਜਿਹੇ ਚਾਹੀਦੇ ਹੁੰਦੇ ਨੇ, ਮੈਂ ਇਹਦੇ 'ਚ ਕੱਢ ਲੈਂਦੀ ਹਾਂ। ਅਤੇ ਤਾਂ ਬਸ ਦੇਖੋ, ਸਾਰਾ ਸਾਫ਼ ਹੋ ਗਿਆ। ਅੱਛਾ ਲੱਗਦਾ ਨਾ ਸਾਫ਼ ਕਰਕੇ ਰੱਖੋ ਕਿਚਨ ਨੂੰ। ਫਿਰ ਨਾ RO ਉੱਪਰ ਲੱਗਿਆ ਹੋਇਆ ਜਿਹੜਾ, ਉਹਦੇ 'ਤੇ ਕਦੀ ਕਦੀ ਹੱਥ ਜਾਂਦਾ ਹੈ ਨਾ, ਅਤੇ ਬਹੁਤ ਗੰਦਾ ਹੋਇਆ ਸੀਗਾ, ਕਿਉਂਕਿ ਜਦੋਂ ਆਪਾਂ ਤੜਕਾ ਲਾਉਂਦੇ ਹਾਂ, ਧੂੰਆਂ ਉਹ ਲੱਗਦੇ। ਇੱਧਰ ਸਟੀਲ ਦੀ ਆ ਹੈ ਨਾ ਆਪਣੇ ਕੀ ਹੁੰਦੀ ਹੈ ਖਿੜਕੀ, ਇਹਦੇ 'ਤੇ ਵੀ ਬਹੁਤ ਮਤਲਬ ਧੂੰਆਂ ਧੂੰਆਂ, ਤੇਲ ਤੇਲ ਜਿਹਾ ਲੱਗਿਆ ਹੋਇਆ ਸੀ ਜਿੱਦਾਂ। ਫਿਰ RO ਵੀ ਸਾਫ਼ ਕੀਤਾ, ਕਿਉਂਕਿ ਉੱਧਰ ਹਾਲੇ ਆਪਣੇ ਕਰੇਲਿਆਂ ਨੂੰ ਘੱਟ ਕੀਤਾ ਹੋਇਆ, ਢੱਕਣ ਰੱਖਿਆ ਹੋਇਆ, ਕਰੇਲੇ ਬਣ ਰਹੇ ਨੇ ਤਦ ਤੱਕ ਜਦ ਤੱਕ ਬਰਤਨ ਵੀ ਸਾਫ਼ ਹੋ ਗਏ ਅਤੇ ਉੱਪਰ ਹੁਣ RO ਵੀ ਅਤੇ ਟੂਟੀਆਂ ਵਗੈਰਾ ਵੀ ਸਾਫ਼ ਕਰ ਦੇਣੀ। RO ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਿਆ। ਤਾਂ ਇੱਦਾਂ ਤੁਸੀਂ ਜਦੋਂ ਰੋਜ਼ ਕੋਈ ਥੋੜ੍ਹਾ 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 ਕੰਮ ਕਰਦੇ ਰਹੋਗੇ ਨਾ, ਆਪਣੇ 'ਤੇ ਵੀ ਬਰਡਨ ਨਹੀਂ ਪੈਂਦਾ, ਕਿਉਂਕਿ ਕੰਮ ਤਾਂ ਆਪਾਂ ਨੇ ਕਰਨਾ ਹੁੰਦਾ, ਅੱਜ ਕਰ ਲਓ ਚਾਹੇ ਕੱਲ੍ਹ ਨੂੰ ਕਰ ਲਓ, ਹੈ ਨਾ। ਅਤੇ ਥੋੜ੍ਹਾ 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 ਰੋਜ਼ ਕਰਾਂਗੇ ਕੰਮ, ਤਾਰਾਂ ਤੂਰਾਂ ਸਾਰੀਆਂ ਇੱਦਾਂ ਹੀ, ਕਦੀ ਕਿਸੇ ਕੋਈ ਚੀਜ਼ ਸਾਫ਼ ਕਰ ਲਈ, ਇੱਕ ਦਿਨ ਕੋਈ ਚੀਜ਼ ਸਾਫ਼ ਕਰ ਲਈ, ਤਾਂ ਕੰਮ ਬਹੁਤ ਘੱਟ ਜਾਂਦਾ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਵੇ ਅਤੇ ਮੇਰੀ ਗੱਲਬਾਤ ਅੱਛੀ ਲੱਗੀ ਹੋਵੇ ਕਿ ਹਾਂ ਇੱਦਾਂ ਕੰਮ ਹੋ ਜਾਂਦਾ, ਘੱਟ ਜਾਂਦਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਪੂਰੀ ਵਾਚ ਕਰਕੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਕਿੱਦਾਂ ਲੱਗਿਆ, ਤਾਂ ਕਿੱਦਾਂ ਵੀਡੀਓ ਲੱਗੀ ਤੁਹਾਨੂੰ, ਹੈ ਨਾ। ਅਤੇ ਦੇਖੋ, ਇੱਥੇ ਸਾਰੇ ਆਪਣੇ ਸਫਾਈ ਹੋ ਗਈ ਹੈ। ਅਤੇ ਫਿਰ ਮੈਂ ਇੱਕ ਗਿੱਲੇ ਕੱਪੜਾ ਨਿਚੋੜ ਕੇ ਐਨ ਚੰਗੀ ਤਰ੍ਹਾਂ ਫਿਰ ਉਹਨੂੰ ਇਹਦੇ 'ਤੇ ਫੇਰ ਕੇ ਫਿਰ ਸੁੱਕੇ ਕੱਪੜੇ ਨਾਲ ਸਾਫ਼ ਕੀਤਾ। ਇੱਕ ਟਾਵਲ ਜਿਹਾ ਲੈ ਲਿਆ ਸੁੱਕਾ, ਉਹਦੇ ਨਾਲ ਸਾਰੇ ਕਿਤੇ ਸਾਫ਼ ਕਰਤਾ, ਇੰਨਾ ਵਧੀਆ ਚਮਕ ਗਿਆ। ਔਰ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਨਾ ਆਪਣੇ ਡਸਟਿੰਗ ਆਪ ਕਰਦੇ ਹਾਂ। ਅਗਰ ਕਿਸੇ ਹੋਰ ਤੋਂ ਕਰਵਾਉਂਦੇ ਹਾਂ ਤਾਂ ਉਹ ਚੀਜ਼ ਨਹੀਂ ਹੈ ਜਿਹੜੀ ਆਪ ਆਪਾਂ ਆਪਣੀ ਰੀਝ ਨਾਲ ਦਿਲ ਤੋਂ ਕਰਨੀ। ਔਰ ਆਪਾਂ ਐਕਟਿਵ ਵੀ ਰਹਿੰਦੇ ਹਾਂ, ਹੈ ਨਾ, ਕੰਮ ਕਾਰ ਕਰਦੇ ਰਹਿੰਦੇ ਹਾਂ। ਔਰ ਥੋੜ੍ਹੇ ਬਹੁਤੇ ਬਰਤਨ ਫੇਰ ਹੋ ਗਏ ਸੀਗੇ ਜਦੋਂ ਮੈਂ ਖਾਣਾ ਬਣਾਇਆ, ਸਾਰੇ ਟਰੇਆਂ ਟਰੂਆਂ ਜਿਹੀਆਂ ਸਾਰੀਆਂ ਫੇਰ, ਅਤੇ ਨਾਲ ਦੀ ਨਾਲ ਹੀ ਮੈਂ ਚੱਕੀ ਜਾਂਦੀ ਹੁੰਦੀ, ਮੈਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੀ ਹੈਗੀ ਵੀ ਬਰਤਨ ਭਰੇ ਰਹਿਣ ਸਿੰਕ ਦੇ ਵਿੱਚ। ਕਦੀ ਕਦੀ ਹੁੰਦਾ ਹੋ ਜਾਂਦਾ ਜਦੋਂ ਮੈਂ ਇੱਧਰ ਉੱਧਰ ਕੰਮ ਕਰਦੀ, ਉੱਧਰੋਂ ਮਸ਼ੀਨ ਵੀ ਲਾਈ ਹੋਈ ਹੈ, ਕੱਪੜੇ ਵੀ ਧੋ ਹੋ ਰਹੇ ਨੇ ਅਤੇ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ, ਮਿੰਟ 'ਚ ਬਾਰਿਸ਼ ਹੋ ਜਾਂਦੀ ਹੈ। ਸ਼ੀਸ਼ੇ 'ਤੇ ਵੀ ਬਹੁਤ ਜ਼ਿਆਦਾ ਡਸਟ ਪਈ ਹੋਈ ਸੀਗੀ, ਖਿੜਕੀ ਦਾ ਸ਼ੀਸ਼ਾ ਇਹ ਰਸੋਈ ਦਾ, ਅਤੇ ਇਹਨੂੰ ਵੀ ਨਾਲ ਦੀ ਨਾਲ ਹੀ ਸਾਫ਼ ਕੀਤਾ। ਅਤੇ ਇਸੇ ਤਰੀਕੇ ਨਾਲ ਸਾਰੀ ਆਪਣੀ ਨਾਲ ਦੀ ਨਾਲ ਡਸਟਿੰਗ ਹੋ ਗਈ।
ਜੀ ਨਾ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ ਹੁਣ।